ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ gill designer boutique Dugga Sangrur ਤੋਂ। ਕਿਵੇਂ ਹੋ ਜੀ ਸਾਰੇ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ ਜੀ। ਅੱਜ ਅਸੀਂ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰੇ ਜਿਹੇ ਸੂਟ ਏਕੇ ਟੈਕਸ ਪਸ਼ਮੀਨਾ ਦੇ ਉੱਤੇ, ਤੇ ਬਹੁਤ ਹੀ ਵਧੀਆ ਮਿੱਠੇ ਜਿਹੇ ਰੰਗ ਨੇ ਤੇ ਮਿੱਠਾ ਜਿਹਾ ਵਰਕ ਹੋਇਆ ਏ। ਜਿਵੇਂ ਤੁਸੀਂ ਆਪਣੀ ਮੰਮੀ ਨੂੰ ਗਿਫਟ ਕਰਨਾ ਏ ਜਾਂ ਆਪਣੀ ਸਾਸੂ ਮਾਂ ਨੂੰ ਗਿਫਟ ਕਰਨਾ ਏ, ਉਹਦੇ ਲਈ ਬਹੁਤ ਹੀ ਭੈਣਾਂ ਦੀ ਡਿਮਾਂਡ ਸੀਗੀ ਵੀ ਥੋੜ੍ਹੇ ਜਿਹੇ ਨਾ ਸੋਬਰ ਜਿਹੇ ਰੰਗ ਲੈ ਕੇ ਆਓ, ਜਿਹੜੇ ਮਤਲਬ ਕਿ ਥੋੜ੍ਹੇ ਸਿਆਣੇ ਬਜ਼ੁਰਗ ਦੇ ਪਾਉਣ ਵਾਲੇ ਹੁੰਦੇ ਨੇ। ਬਹੁਤ ਹੀ ਵਧੀਆ ਜਿਹੇ ਕੱਪੜੇ ਦੇ ਉੱਤੇ ਤੇ ਵਧੀਆ ਉਹਨਾਂ ਦੀ ਡਿਮਾਂਡ ਦੇ ਉੱਤੇ ਲੈ ਕੇ ਆਏ ਆ। ਦੇਖੋ ਜੀ, ਬਹੁਤ ਹੀ ਪਿਆਰਾ ਘੇਰੇ ਦਾ ਵਰਕ ਹੋਇਆ ਲਾਈਟ ਕੰਬੀਨੇਸ਼ਨ ਦੇ ਨਾਲ। ਇਹ ਘੇਰੇ ਦਾ ਵਰਕ ਹੈ ਜੀ, ਇਹਦੇ ਨਾਲ ਹੀ ਇਸ ਦੇ ਬਾਜ਼ੂ ਦਾ ਵਰਕ। ਖੁਸ਼ ਹੋ ਜਾਣਗੀਆਂ ਪਾ ਕੇ ਮਾਤਾ, ਸਾਸੂ ਮਾਂ ਏ ਚਾਹੇ ਉਹ ਮਾਂ ਏ। ਬਹੁਤ ਹੀ ਪਿਆਰੇ ਜਿਹੇ ਜੀ ਸੂਟ ਬਣੇ ਹੋਏ ਨੇ। ਲਓਗੇ ਤੇ ਪਸੰਦ ਕਰੋਗੇ, ਪੱਕਾ ਪਸੰਦ ਆਉਣਗੇ ਜੀ। ਡਿਮਾਂਡ ਦੇ ਉੱਤੇ ਦੁਬਾਰਾ ਰਿਪੀਟਿੰਗ ਡਿਜ਼ਾਈਨ ਚੱਲ ਰਹੇ ਨੇ ਜੀ। ਇਹਦੇ ਵਿੱਚ ਇੱਕ ਇਹ ਵਾਲਾ ਸ਼ੇਡ ਹੋਰ, ਪਿਸਤਾ ਨਹੀਂ ਕਹਿ ਸਕਦੇ, ਗ੍ਰੇ ਪਿਸਤਾ ਜੀ ਸ਼ੇਡ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ। ਇੱਕ ਸੇਮ ਥੋੜਾ ਜਿਹਾ ਕਲਰ ਦਾ ਫਰਕ ਆ ਇਹਦੇ ਨਾਲੋਂ, ਇਹ ਲਾਈਟ ਆ ਤੇ ਥੋੜਾ ਜਿਹਾ ਡਾਰਕ ਆ। ਹਾਂਜੀ, ਅਗਲਾ ਡਿਜ਼ਾਈਨ ਆ ਆਪਣੇ ਕੋਲ ਸਕਿਨ ਕਲਰ ਦੇ ਉੱਤੇ ਹੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਸਕਿਨ ਕਲਰ ਦੇ ਉੱਤੇ। ਦੇਖੋ ਜੀ ਘੇਰੇ ਦਾ ਵਰਕ ਨੇੜਿਓਂ ਚੈੱਕ ਕਰਾਓ, ਬਹੁਤ ਹੀ ਵਧੀਆ ਫਿਨਿਸ਼ਿੰਗ ਦੇ ਵਿੱਚ ਵਰਕ ਹੋਇਆ। ਨਵਾਂ ਜਿਹਾ ਡਿਜ਼ਾਈਨ ਆ ਤੇ ਨਵਾਂ ਜਿਹਾ ਵਰਕ ਆ, ਗੁੰਦਵਾਂ ਜਿਹਾ ਵਰਕ ਆ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਆ। ਘੇਰੇ ਦਾ ਵਰਕ ਹੈ ਜੀ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਕੋਈ ਬੁਰ ਨਹੀਂ ਆਉਂਦਾ, ਪੂਰੀ ਫੈਬਰਿਕ ਦੀ ਗਾਰੰਟੀ ਆ। ਜੋ ਕਹਿ ਰਹੇ ਆ ਜੀ, ਬੋਲ ਰਹੇ ਆ, ਜੈਨੂਅਨ ਚੀਜ਼ ਹੀ ਜਾਊਗੀ। ਟਰਸਟ ਕਰਕੇ ਤੁਸੀਂ ਸੂਟ ਮੰਗਵਾ ਸਕਦੇ ਹੋ। ਜਿਹੜਾ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਤੇ ਅਸੀਂ ਤੁਹਾਨੂੰ ਪਾਰਸਲ ਕਰ ਦਾਂਗੇ ਜੀ। ਇਹ ਇਸ ਦੇ ਬਾਜ਼ੂ ਦਾ ਵਰਕ ਨਾਲ। ਇਹਦੇ ਵਿੱਚ ਇੱਕ ਪਿਸਤਾ ਸ਼ੇਡ ਰੈਡੀ ਹੋਇਆ ਜੀ, ਸਕਿਨ ਸ਼ੇਡ, ਪਿਸਤਾ ਸ਼ੇਡ, ਇਹ ਗ੍ਰੇ ਪਿਸਤਾ, ਨਵਾਂ ਜਿਹਾ ਕਲਰ ਆ ਗ੍ਰੇ ਪਿਸਤਾ ਸ਼ੇਡ, ਲਾਈਟ ਪਰਪਲ ਜਿਹਾ ਸ਼ੇਡ ਆ ਇਹ, ਤੇ ਇੱਕ ਸਕਿਨ ਸ਼ੇਡ ਹੋਰ ਹੈ ਜੀ। ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲੈ ਕੇ ਭੇਜੋ ਤੇ ਸੂਟ ਤੁਹਾਨੂੰ ਭੇਜ ਦਾਂਗੇ ਅਸੀਂ। ਜੇ ਕਿਸੇ ਹੋਰ ਕਲਰ ਦੇ ਉੱਤੇ ਕਰਵਾਉਣਾ ਹੈ ਤਾਂ ਤੁਸੀਂ ਉਹ ਵੀ ਕਲਰ ਚੁਆਇਸ ਕਰਵਾ ਕੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ।
ਹਾਂਜੀ, ਮਹਿੰਦੀ ਸ਼ੇਡ ਦੇ ਉੱਤੇ ਸੂਟ ਰੈਡੀ ਹੋਇਆ ਏ, ਜਿੱਦਾਂ ਡਿਮਾਂਡ ਸੀ, ਬਹੁਤ ਹੀ ਟ੍ਰੈਂਡਿੰਗ ਚੱਲ ਰਿਹਾ ਇਹ ਵੀ। ਸਾਰੇ ਘੇਰੇ ਦੇ ਉੱਤੇ ਖਿੰਡਵੇਂ ਜਿਹੇ ਫੁੱਲ ਨੇ, ਬੜਾ ਪਿਆਰਾ ਜਿਹਾ ਵਰਕ ਆ। ਦੇਖੋ ਜੀ, ਬਹੁਤ ਹੀ ਸੋਹਣਾ ਜਿਹਾ ਯੂਨੀਕ ਜਿਹਾ ਡਿਜ਼ਾਈਨ ਆ। ਚੈੱਕ ਕਰੋ, ਨੇੜੇ ਤੋਂ ਚੈੱਕ ਕਰਵਾਇਓ। ਦੇਖੋ ਜੀ ਵਰਕ ਦੀ ਸਫਾਈ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਦੇ ਵਿੱਚ ਵਿੱਚ ਰਹੂਗਾ। ਤੁਸੀਂ ਕੋਈ ਵੀ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ ਜੀ। ਇਹ ਇਸ ਦੇ ਫਰੰਟ ਦਾ ਵਰਕ ਆ ਤੇ ਇਸ ਦੇ ਬਾਜੂ ਦਾ ਵਰਕ ਹੈ ਜੀ। ਸੇਮ ਡਿਜ਼ਾਈਨ ਬਲੈਕ ਕਲਰ ਦੇ ਵਿੱਚ ਰੈਡੀ ਹੋਇਆ। ਹਾਂਜੀ, ਇੱਕ ਬਲੈਕ ਦੇ ਵਿੱਚ ਐਵੇਂ ਘੇਰੇ ਦਾ ਵਰਕ ਤੁਹਾਨੂੰ ਹੋਰ ਦਿਖਾ ਰਹੇ ਹਾਂ। ਦੇਖੋ ਜੀ, ਏਕੇ ਟੈਕਸ ਪਸ਼ਮੀਨਾ, ਸਾਰੇ ਘੇਰੇ ਦਾ ਵਰਕ ਰਹੂਗਾ ਜੀ। ਬਹੁਤ ਹੀ ਪਿਆਰਾ ਵਰਕ, ਵਰਕ ਦੀ ਸਫਾਈ ਚੈੱਕ ਕਰੋ। ਇਹ ਇਸ ਦੇ ਬਾਜੂ ਦਾ ਵਰਕ ਹੈ ਜੀ। ਦੇਖੋ ਕਿੰਨਾ ਭਰਵਾਂ ਵਰਕ ਇਸ ਦੇ ਬਾਜੂ ਦੇ ਉੱਤੇ ਹੋਇਆ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਬਣਵਾ ਸਕਦੇ ਹੋ। ਇਹ ਬਲੈਕ ਕਲਰ ਜੋ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ। ਸੇਮ ਬਲੈਕ ਸੂਟ ਹੋਰ ਇਹ ਆਰਡਰ ਤੇ ਰੈਡੀ ਹੋਏ ਨੇ ਜੀ। ਤੁਹਾਨੂੰ ਇਹਨਾਂ ਚੋਂ ਕੋਈ ਪਸੰਦ ਆਉਂਦਾ, ਇਹਨਾਂ ਚੋਂ ਵੀ ਦੇ ਦਾਂਗੇ ਤੇ ਹੋਰ ਰੈਡੀ ਕਰਵਾਉਣੇ ਸੇਮ ਵੀ ਕਰਵਾ ਦਾਂਗੇ। Gill designer boutique Dugga Sangrur, ਜੋ ਸਾਡੇ ਨੰਬਰ ਚੱਲ ਰਹੇ ਨੇ ਜੀ, ਅਸੀਂ ਬੋਲ ਵੀ ਦਿੰਨੇ ਆ: ਪਚਾਨਵੇਂ ਜ਼ੀਰੋ ਗਿਆਰਾਂ ਉਨੱਤੀ ਅੱਠ ਸੌ ਇੱਕ, ਅਠਾਨਵੇਂ ਸੱਤ ਚੁਰਾਸੀ ਅਠਾਰਾਂ ਸੱਤ ਸੌ ਅਠੱਤੀ। ਇਹਨਾਂ ਤੇ ਤੁਸੀਂ ਕਦੋਂ ਮਰਜ਼ੀ ਕਾਲ ਕਰਕੇ ਜਾਂ ਮੈਸੇਜ ਕਰਕੇ ਕੋਈ ਵੀ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਤੁਹਾਨੂੰ ਬਹੁਤ ਹੀ ਜੈਨੂਅਨ ਚੀਜ਼ ਮਿਲੂਗੀ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ। ਤੇ ਜੇਕਰ ਇੱਕ ਰਿਕੁਐਸਟ ਆ ਵੀ ਜਦੋਂ ਵੀ ਤੁਸੀਂ ਆਰਡਰ ਬੁੱਕ ਕਰਨਾ ਹੈ ਤਾਂ ਪਲੀਜ਼ ਸਾਡੇ ਨਾਲ ਗੱਲ ਕਰੇ ਬਿਨਾਂ ਕਿਸੇ ਨੂੰ ਪੇਮੈਂਟ ਨਹੀਂ ਕਰਨੀ। ਹਾਂਜੀ, ਤੇ ਬੇਨਤੀ ਹੈ ਵੀ ਆਪਣੀ ਅੱਗੇ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਇੰਸਟਾ ਤੇ ਆਪਣਾ ਪੇਜ ਆ ਜੀ gill designer boutique, ਉਹਨੂੰ ਵੀ ਫੋਲੋ ਕਰਿਓ ਵਧੀਆ ਵਧੀਆ ਸੂਟ ਤੇ ਵਧੀਆ ਵਧੀਆ ਡਿਜ਼ਾਈਨ ਦੇਖਣ ਦੇ ਲਈ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।